Preview.
Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬੇਸ਼ੱਕ ਨਸ਼ੇ ਤੇ ਲਗਾਮ ਕੱਸਣ ਲਈ ਸਰਕਾਰ ਅਤੇ ਪੁਲਿਸ ਲਗਾਤਾਰ ਜੁਟੀ ਨਜ਼ਰ ਆ ਰਹੀ ਹੈ, ਲੇਕਿਨ ਇਸ ਨਸ਼ੇ ਕਾਰਨ ਨੌਜਵਾਨਾਂ ਦੀਆਂ ਮੌਤਾਂ ਹੋਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ਬਟਾਲਾ 'ਚ ਰੋਜ਼ ਸਿਨੇਮਾ ਗਰਾਊਂਡ ਵਿੱਚ ਉਸ ਵੇਲੇ ਦੇਖਣ ਨੂੰ ਮਿਲਿਆ, ਜਦੋਂ ਉੱਥੇ ਕੁਝ ਲੋਕਾਂ ਨੇ ਨਸ਼ੇ ਦੀ ਓਵਰਡੋਜ਼ ਨਾਲ ਮ੍ਰਿਤ ਨੌਜਵਾਨ ਦੀ ਲਾਸ਼ ਨੂੰ ਦੇਖਿਆ। ਲੋਕਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਮ੍ਰਿਤਕ ਨੌਜਵਾਨ ਦੇ ਹੱਥ ਕੋਲ ਲੱਗੀ ਨਸ਼ੇ ਦੀ ਸਰਿੰਜ ਵੀ ਦਿਖਾਈ ਦਿੱਤੀ। ਫਿਲਹਾਲ ਨੌਜਵਾਨ ਦੀ ਪਹਿਚਾਣ ਹੋਣੀ ਬਾਕੀ ਹੈ, ਲੇਕਿਨ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਹ ਭਾਜੀ ਬਾਹਰਲਾ ਸਿਨੇਮਾ ਪੈਂਦਾ ਹੈ ਇੱਕ ਬਟਾਲੇ 'ਚ। ਇੱਕ ਲਾਸ਼ ਬਰਾਮਦ ਹੋਈ ਹੈ ਹੁਣੇ ਹੀ, ਮੁਲਾਜ਼ਮ ਸਾਹਿਬ ਸਾਡੇ ਆਉਣ ਤੋਂ ਪਹਿਲਾਂ ਹੀ ਆਏ ਨੇ, ਪੱਤਰਕਾਰ ਵੀ ਸਾਡੇ ਤੋਂ ਪਹਿਲਾਂ ਹੀ ਪਹੁੰਚੇ ਸੀ। ਆਣ ਕੇ ਵੇਖਿਆ ਹਾਲਾਤ ਇੰਨੇ ਮਾੜੇ, ਨਸ਼ੇ ਦੇ ਕਾਰਨ ਇੱਕ ਨੌਜਵਾਨ ਦੀ ਲਾਸ਼ ਇੱਥੇ ਪਈ ਵੇਖੀ ਆ। ਹਾਲਾਤ ਇੰਨੇ ਮਾੜੇ ਨੇ ਇੱਥੋਂ ਦੇ ਕਿ ਡੇਲੀ ਇੱਥੇ ਮੇਰੇ ਖਿਆਲ ਨਾਲ ਹਜ਼ਾਰਾਂ ਦੇ ਹਿਸਾਬ ਨਾਲ ਆਣ ਕੇ ਨਸ਼ਾ ਕਰਦੇ ਨੇ ਆਣ ਕੇ।
ਗਿਆਰਾਂ ਹਜ਼ਾਰ ਵੱਧ ਵੱਧ।
ਇਹ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ। ਔਰ ਬਟਾਲੇ ਦੇ ਵਿੱਚ ਨਸ਼ਾ ਇੰਨਾ ਵਿਕ ਰਿਹਾ ਹੈ, ਟਿਕਟਾਂ ਵਾਂਗੂ ਨਸ਼ਾ ਵਿਕ ਰਿਹਾ, ਹਰ ਜਗ੍ਹਾ ਨਸ਼ਾ ਵਿਕ ਰਿਹਾ ਜੀ। ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਆ, ਕੋਈ ਜ਼ਿੰਮੇਵਾਰੀ ਸਮਝਦਾ ਨਹੀਂ ਆ। ਬਾਕੀ ਅਸੀਂ ਇੱਕ ਚੀਜ਼ ਕਹਿੰਦੇ ਆ ਕਿ ਪੰਜਾਬ ਦੀ ਜਵਾਨੀ ਨਸ਼ੇ 'ਚ ਖਤਮ ਹੋ ਰਹੀ ਹੈ। ਆ ਤੁਹਾਡੇ ਸਾਹਮਣੇ ਹਾਲਾਤ ਨੇ, ਲਾਸ਼ ਬਰਾਮਦ ਹੋਈ ਹੈ ਇੱਥੋਂ। ਇਹ ਨੌਜਵਾਨ ਪਤਾ ਨਹੀਂ ਕਿੱਥੋਂ ਦਾ ਵਾ, ਬਟਾਲੇ ਦਾ, ਬਾਹਰ ਦਾ, ਅੰਦਰ ਦਾ ਵਾ, ਇਹ ਨਹੀਂ ਪਤਾ।
ਰਵੀ ਜੀ, ਆਪਾਂ ਸ਼ਹਿਰ ਤੋਂ ਲੰਘਣ ਸੀ ਤੇ ਇੱਥੇ ਨਾ ਭੀੜ ਜੀ ਬਣੀ ਤੇ ਵੇਖਣਾ ਇਹ ਕੀ ਗੱਲ ਹੈ। ਪਤਾ ਲੱਗਾ ਵੀ ਇੱਥੇ ਯਾਰ ਲਾਸ਼ ਪਈ ਆ ਤੇ ਵੇਖ ਕੇ ਬੜਾ ਦੁੱਖ ਜਿਹਾ ਹੋਇਆ। ਦੁੱਖ ਜਿਹਾ ਇਸ ਕਰਕੇ ਹੋਇਆ ਵੀ ਯਾਰ ਸਾਰੇ ਹੀ ਨਸ਼ੇ ਦੇ ਆਲ ਜਿਹੜੇ ਵੇਚਦੇ ਆ ਜਾਂ ਕੁਝ ਵੀ ਕਰਦੇ ਜਾਂ ਪੁਲਿਸ ਵੀ ਜਿੱਦਾਂ ਵੀ ਆ, ਇਹ ਚੀਜ਼ ਨੂੰ ਰੋਕੋ, ਰੋਕੋ। ਕੱਲ ਨੂੰ ਸਾਡੇ ਕਿਸੇ ਦੇ ਘਰ ਅੱਗ ਲੱਗੀ, ਕੱਲ ਸਾਡੇ ਘਰ ਵੀ ਅੱਗ ਲੱਗ ਸਕਦੀ ਹੈ।
ਅ, ਮੇਰੇ ਕੋਲ ਇੰਟੀਮੇਸ਼ਨ ਆਈ ਹੈ ਵੀ ਇੱਕ ਨੌਜਵਾਨ ਆ, ਉਹਦੀ ਡੈਥ ਹੋਈ ਆ ਤੇ ਅਜੇ ਉਹਦੀ ਆਇਡੈਂਟੀਫਿਕੇਸ਼ਨ ਨਹੀਂ ਹੋਈ, ਤੇ ਸਾਡਾ ਫਸਟ ਹੋਊਗਾ ਵੀ ਉਹਦੀ ਆਇਡੈਂਟੀਫਿਕੇਸ਼ਨ ਕਰਵਾਈ ਜਾਵੇ। ਉਹਦਾ ਪ੍ਰੋਸੈਸ ਹੁੰਦਾ ਤਿੰਨ ਦਿਨ ਦਾ, ਬਹੱਤਰ ਆਵਰਸ ਦਾ। ਉਹ ਬਹੱਤਰ ਆਵਰਸ ਦਾ ਪ੍ਰੋਸੈਸ ਅਸੀਂ ਰੱਖ ਕੇ ਤੇ ਉਹਦੀ ਪਹਿਲਾਂ ਆਇਡੈਂਟੀਫਿਕੇਸ਼ਨ ਕਰਵਾ ਕੇ ਤੇ ਉਹਦੇ ਪੇਰੈਂਟਸ ਦਾ ਬਿਆਨ ਲਿਖ ਕੇ ਲੋੜੀਂਦੀ ਕਾਰਵਾਈ ਅਮਲ 'ਚ ਲਿਆਵਾਂਗੇ। ਇਸ ਤੋਂ ਇਲਾਵਾ ਅ, ਦੌਰਾਨੇ ਪੋਸਟਮਾਰਟਮ ਅਸੀਂ ਜੋ ਰਿਕੁਆਇਰਡ ਐਕਸ਼ਨਸ ਹੈਗੇ ਆ ਤਾਂ ਕਿ ਪ੍ਰੋਪਰ ਵੈਰੀਫਾਈ ਕਰਨ ਲਈ ਕਿ ਉਹਦੀ ਡੈਥ ਕਿਵੇਂ ਹੋਈ ਆ, ਕਿੰਨਾ ਕਾਰਨਾਂ ਕਰਕੇ ਹੋਈ, ਕਿਸੇ ਬਿਮਾਰੀ ਕਰਕੇ ਹੋਈ ਆ ਜਾਂ ਉਹ ਕਿਸੇ ਨਸ਼ੇ ਕਾਰਨ ਹੋਈ ਆ, ਉਹਦਾ ਵਿਸਰਾ ਵਗੈਰਾ ਕਢਾ ਕੇ ਅਸੀਂ ਪ੍ਰੋਪਰ ਐਕਸ਼ਨ ਲਵਾਂਗੇ। ਜਿਹੜਾ ਨਸ਼ਾ ਕਰਨ ਵਾਲਾ ਵਿਅਕਤੀ ਹੈਗੇ ਆ, ਉਹਨਾਂ ਦੇ ਖਿਲਾਫ ਅਸੀਂ ਡੈਫੀਨੇਟਲੀ ਆ ਪਿੱਛੇ ਜੇ ਤੁਸੀਂ ਦੇਖਿਆ ਵੀ ਆ, ਅਸੀਂ ਸਾਰੇ ਥਾਣਿਆਂ ਨੇ ਐਫਰਟ ਕਰਕੇ ਨਸ਼ਾ ਛਡਾਊ ਇੱਕ ਸਪੈਸ਼ਲ ਸਿਵਲ ਹਸਪੀਟਲ ਦੇ ਵਿੱਚ ਅਸੀਂ ਇੱਕ ਵਾਰਡ ਬਣਵਾਈ ਤੇ ਜਿਹਦੇ ਵਿੱਚ ਅਸੀਂ ਵੱਖ-ਵੱਖ ਥਾਣਿਆਂ ਨੇ ਜਿਹੜੇ ਆ ਜਿਹੜੇ ਬੰਦੇ ਵਿਅਕਤੀ ਨਸ਼ਾ ਕਰਨ ਵਾਲੇ ਸੀ, ਉਹਨਾਂ ਨੂੰ ਉੱਥੇ ਦਾਖਲ ਕਰਵਾਇਆ। ਲੋੜੀਂਦੀ ਕਾਨੂੰਨੀ ਕਾਰਵਾਈ ਕਰਕੇ ਅਸੀਂ ਡੈਫੀਨੇਟਲੀ ਉਹਦੇ ਵਿੱਚ ਐਫਰਟ ਕਰ ਰਹੇ ਹਾਂ, ਪਰੰਤੂ ਅ, ਜਿਹੜੀ ਇਹ ਸਮੱਸਿਆ ਆ ਇੱਕਦਮ ਨਹੀਂ ਖਤਮ ਹੋਣੀ। ਅਸੀਂ ਅ, ਪੂ- ਪੂਰੀ ਤਰ੍ਹਾਂ ਇਹਦੇ ਸਰਗਰਮ ਤੌਰ ਤੇ ਐਫਰਟ ਕਰ ਰਹੇ ਹਾਂ। ਜਿਹੜੇ ਵੇਚ ਰਹੇ ਉਹਨਾਂ ਤੇ ਅਸੀਂ ਐਫ ਆਈ ਆਰਸ ਵੀ ਕਰ ਰਹੇ ਹਾਂ। ਅੱਜ ਵੀ ਅਸੀਂ ਇੱਕ ਐਫ ਆਈ ਆਰ ਕੀਤੀ ਆ ਗਾਂਧੀ ਕੈਂਪ ਤੇ। ਕੰਟੀਨਿਊਸਲੀ ਅਸੀਂ ਐਫਰਟ ਕਰ ਰਹੇ ਹਾਂ।